ਅੱਜ ਗੱਲ ਕਰਦੇ ਹਾਂ ਕਿ ਅਰਾਵਲੀ ਹੈ ਕੀ ਤੇ ਇਹਦੇ ਵਿੱਚ ਇਹ ਜੋ ਸੋਸ਼ਲ ਮੀਡੀਆ ਤੇ ਟ੍ਰੈਂਡ ਚੱਲ ਰਿਹਾ, ਇਹ ਅਸਲ ਦੇ ਵਿੱਚ ਲੋਕਾਂ ਨੂੰ ਇਹਦੇ ਬਾਰੇ ਕੋਈ ਸਮਝ ਹੈ ਕਿ ਨਹੀਂ ਹੈ, ਇਸ ਦਾ ਸਾਨੂੰ ਫਾਇਦਾ ਕੀ ਹੋ ਰਿਹਾ ਹੈ, ਅੱਜ ਇਹ ਕੀ ਹੋ ਰਿਹਾ, ਇਹ ਸਭ ਤੋਂ ਵੱਡਾ ਸਵਾਲ ਹੈ ਕਿ ਸੁਪਰੀਮ ਕੋਰਟ ਇਸ ਮਾਮਲੇ ਵਿੱਚ ਪਿੱਛੇ ਕਿਉਂ ਹਟ ਗਈ। ਤਾਂ ਅਰਾਵਲੀ ਦੀਆਂ ਪਹਾੜੀਆਂ ਭਾਰਤ ਦੀਆਂ ਸਭ ਤੋਂ ਪੁਰਾਣੀਆਂ ਪਹਾੜੀਆਂ ਲੜੀਆਂ ਵਿੱਚੋਂ ਇੱਕ ਹੈ। ਇਹਨਾਂ ਦੀ ਉਮਰ ਕਰੋੜਾਂ ਸਾਲ ਪੁਰਾਣੀ ਮੰਨੀ ਜਾਂਦੀ ਹੈ। ਜਦੋਂ ਹਿਮਾਲਿਆ ਵਿੱਚ, ਜਦੋਂ ਮੰਨ ਲਓ ਕਿ ਹਿਮਾਲਿਆ ਵੀ ਪੂਰੀ ਤਰ੍ਹਾਂ ਨਹੀਂ ਸੀ ਬਣਿਆ, ਤਾਂ ਉਦੋਂ ਤੋਂ ਪਹਿਲਾਂ ਵੀ ਇਹ ਪਹਾੜੀਆਂ ਮੌਜੂਦ ਸੀਗੀਆਂ। ਗੁਜਰਾਤ ਤੋਂ ਲੈ ਕੇ ਰਾਜਸਥਾਨ, ਹਰਿਆਣਾ, ਦਿੱਲੀ ਤੱਕ ਇਹ ਅਰਾਵਲੀ ਪਹਾੜੀਆਂ ਫੈਲੀਆਂ ਹੋਈਆਂ ਸੀ। ਤੁਸੀਂ ਇਹ ਦੇਖੋ ਕਿ ਹਿਮਾਲਿਆ ਤੋਂ ਵੀ ਪੁਰਾਣੀਆਂ ਇਹ ਪਹਾੜੀਆਂ, ਤੇ ਇਸ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਿਆ ਕਿਉਂਕਿ ਨਜਾਇਜ਼ ਮਾਈਨਿੰਗ ਨੂੰ ਲੈ ਕੇ ਇਹ ਅਲੋਪ ਹੋ ਰਹੀਆਂ ਸੀ, ਤਾਂ ਸੁਪਰੀਮ ਕੋਰਟ ਇਸ ਤੇ ਸੁਣਵਾਈ ਕਰ ਰਿਹਾ ਸੀ ਤੇ ਇਸ ਦੇ ਵਿੱਚ 100 ਮੀਟਰ ਵਾਲੀ ਇੱਕ ਸ਼ੈਲੀ ਰੱਖ ਦਿੱਤੀ ਗਈ ਸੁਪਰੀਮ ਕੋਰਟ ਦੇ ਵੱਲੋਂ ਕਿ ਜਿਹੜੀਆਂ 100 ਮੀਟਰ ਤੋਂ ਹੇਠਾਂ ਹੇਠਾਂ ਹੈਗੀਆਂ, ਉਹ ਤੁਸੀਂ ਉਡਾ ਦਿਓ, ਯਾਨੀ ਕਿ ਮਾਈਨਿੰਗ ਉਸ ਤੁਸੀਂ ਕਰ ਸਕਦੇ ਹੋ, ਤੇ ਜਿਹੜੀ 100 ਮੀਟਰ ਤੋਂ ਉੱਚੀ ਉੱਚੀ ਹੈਗੀਆਂ, ਉਹ ਤੁਸੀਂ ਬਰਕਰਾਰ ਰੱਖੋ। ਤਾਂ ਇਹ ਇੱਕ ਸ਼੍ਰੇਣੀ ਰੱਖ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੂੰ ਆਪਣੇ ਫੈਸਲੇ ਤੇ ਵਿਚਾਰ ਕਰਨਾ ਪਿਆ ਤੇ ਫੈਸਲੇ ਤੇ ਸਟੇ ਲਗਾਉਣੀ ਪਈ। ਤੇ ਅੱਗੇ ਆਪਾਂ ਇਸ ਤੇ ਹੁਣ ਗੱਲ ਕਰਦੇ ਹਾਂ। ਆਪਾਂ ਇਹ ਕਹਿ ਰਹੇ ਸੀ ਕਿ ਇਹ ਗੁਜਰਾਤ ਤੋਂ ਸ਼ੁਰੂ ਹੋ ਕੇ ਰਾਜਸਥਾਨ, ਹਰਿਆਣਾ, ਦਿੱਲੀ ਤੱਕ ਫੈਲੀ ਹੋਈ ਹੈ। ਇਹ ਸਿਰਫ ਪੱਥਰਾਂ ਦਾ ਢੇਰ ਨਹੀਂ ਹੈ, ਸਗੋਂ ਪੂਰੇ ਉੱਤਰੀ ਭਾਰਤ ਲਈ ਇੱਕ ਕੁਦਰਤੀ ਸੁਰੱਖਿਆ ਦਾ ਕਵਚ ਹੈ। ਅਰਾਵਲੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਰੇਤਲੇ ਤੂਫਾਨਾਂ ਨੂੰ ਰੋਕਦੀ ਹੈ। ਥਾਰ ਦੇ ਰੇਗਿਸਤਾਨ ਨੂੰ ਦਿੱਲੀ ਤੇ ਉੱਤਰ ਭਾਰਤ ਵੱਲ ਫੈਲਣ ਤੋਂ ਰੋਕਣ ਵਿੱਚ ਇਹ ਪਹਾੜੀਆਂ ਬੜੀਆਂ ਅਹਿਮ ਭੂਮਿਕਾਵਾਂ ਨਿਭਾਉਂਦੀਆਂ ਨੇ। ਤੁਸੀਂ ਇਹ ਦੇਖੋ ਕਿ ਜਦੋਂ ਰੇਗਿਸਤਾਨ, ਜਦੋਂ ਰਾਜਸਥਾਨ ਦਾ ਜਿਹੜਾ ਇਲਾਕਾ ਹੈ, ਮਾਰੂਥਲ ਦਾ ਇਲਾਕਾ ਹੈ, ਰੇਤੀਲਾ ਇਲਾਕਾ ਹੈ, ਤੇ ਜਦੋਂ ਰੇਤੀਲੇ ਤੂਫਾਨ ਆਉਂਦੇ ਨੇ ਤਾਂ ਉਹ ਤੂਫਾਨ ਇੰਨੀ ਤੇਜ਼ ਹੁੰਦੇ ਨੇ ਕਿ ਉਹਨਾਂ ਦੇ ਕਾਰਨ ਜਿਹੜੀ ਮਿੱਟੀ ਹੈ, ਜਿਹੜਾ ਰੇਤ ਹੈ, ਉਹ ਉਹਦੇ ਨਾਲ ਪ੍ਰਭਾਵਿਤ ਦਿੱਲੀ ਹੋ ਸਕਦਾ ਹੈ, ਉਹਦੇ ਨਾਲ ਪ੍ਰਭਾਵਿਤ ਹਰਿਆਣਾ ਹੋ ਸਕਦਾ। ਤਾਂ ਇਹ ਅਰਾਵਲੀ ਪਹਾੜੀਆਂ ਦੇਖੋ, ਕੁਦਰਤ ਦੀ ਇਹ ਆਪਣੇ ਆਪ ਦੇ ਵਿੱਚ ਬਣਾਈ ਹੋਈ ਚੀਜ਼ ਹੈ ਕਿ ਜਿਸ ਨੂੰ ਨਜਾਇਜ਼ ਮਾਈਨਿੰਗ ਦੇ ਵਿੱਚ ਲਗਾਤਾਰ ਘੋਖਿਆ ਜਾ ਰਿਹਾ ਸੀ ਤੇ ਇਸ ਤੇ ਹੁਣ ਮਸਲਾ ਚੱਲਿਆ ਹੋਇਆ। ਤੇ ਅੱਗੇ ਆਪਾਂ ਵੱਧਦੇ ਹਾਂ ਪੜਾਅ ਦੇ ਵੱਲ। ਤਾਂ ਇਹਨਾਂ ਦੇ ਵਿੱਚ ਜੰਗਲ ਵੀ ਹੈ, ਦਰਖਤ ਵੀ ਹੈ, ਜੰਗਲੀ ਜੀਵ ਵੀ ਨੇ, ਹਵਾ ਨੂੰ, ਤੁਹਾਨੂੰ ਪਤਾ, ਵਾਤਾਵਰਣ ਨੂੰ, ਮੌਸਮ ਨੂੰ ਸੰਤੁਲਿਤ ਰੱਖਦੇ ਨੇ। ਜ਼ਮੀਨ ਦੇ ਹੇਠਾਂ ਵਿੱਚ ਪਾਣੀ ਦੀ ਸਾਂਭ ਸੰਭਾਲ ਲਈ ਅਰਾਵਲੀ ਦੀ ਵਜ੍ਹਾ ਨਾਲ ਦਿੱਲੀ NCR, Haryana ਤੇ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਜਲ ਪਹੁੰਚਦਾ, ਪਾਣੀ ਪਹੁੰਚਦਾ। ਇਹ ਸਾਰਾ ਇਲਾਕਾ ਰੇਗਿਸਤਾਨ ਬਣ ਸਕਦਾ ਹੈ, ਪਰ ਅੱਜ ਇਹ ਹਾਲਾਤ ਅਰਾਵਲੀ ਦੀਆਂ ਪਹਾੜੀਆਂ ਦੇ ਨੇ ਕਿ ਸਿਰਫ ਰੀਲਾਂ ਇਸ ਤੇ ਤੁਹਾਨੂੰ ਪਤਾ ਕਿ ਬਣ ਰਹੀਆਂ ਨੇ, ਸੈਲਫੀਆਂ ਦੇ ਵਿੱਚ ਜਦੋਂ ਲੋਕ ਘੁੰਮਣ ਜਾਂਦੇ ਨੇ, ਟਰੈਕ ਦੇ ਲਈ ਇਹਨਾਂ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਸਟੋਨ ਕ੍ਰਸ਼ਰ ਦੇ ਤੌਰ ਤੇ ਗੈਰ ਕਾਨੂੰਨੀ ਕੰਮ ਇਸ ਤੇ ਕੀਤੇ ਜਾਂਦੇ ਨੇ, ਯਾਨੀ ਕਿ ਇਲੀਗਲ ਮਾਈਨਿੰਗ ਰੱਜ ਕੇ ਕੀਤੀ ਜਾਂਦੀ ਹੈ ਤੇ ਜੰਗਲਾਂ ਨੂੰ ਸਾਫ਼ ਕਰਕੇ ਕੰਕਰੀਟ ਦਾ ਜੰਗਲ ਤਿਆਰ ਕੀਤਾ ਜਾ ਰਿਹਾ, ਯਾਨੀ ਕਿ ਬਿਲਡਿੰਗਸ, ਫਲੈਟਸ, ਉੱਚੀਆਂ ਉੱਚੀਆਂ ਇਮਾਰਤਾਂ, ਤੁਸੀਂ 2 BHK, 3 BHK ਦੇਖ ਸਕਦੇ ਹੋ। ਤਾਂ ਅਰਾਵਲੀ ਜਿਹੜੀ ਪਹਾੜੀਆਂ, ਇਹ ਇੱਕ ਤਰੀਕੇ ਨਾਲ ਮੰਨਿਆ ਜਾ ਸਕਦਾ ਹੈ ਕਿ ਸਾਡੀ ਇੱਕ ਜ਼ਿੰਦਗੀ ਦੀ ਲਾਈਨ ਹੈ ਜਿਹੜੀ ਹੁਣ ਟੁੱਟਦੀ ਜਾ ਰਹੀ ਆ ਹੌਲੀ ਹੌਲੀ। ਕਰੋੜਾਂ ਸਾਲਾਂ ਤੋਂ ਇਹ ਪਹਿਲਾਂ ਦੀ ਹੈਗੀ ਹੈ, ਹਿਮਾਲਿਆ ਪਰਬਤਾਂ ਤੋਂ ਪਹਿਲਾਂ ਦੀ ਹੈਗੀ ਹੈ। ਸਿਰਫ ਪੱਥਰ ਨਹੀਂ ਡਿੱਗਦੇ, ਸਗੋਂ ਮੌਸਮ ਬਦਲਦਾ ਤਾਂ ਗਰਮੀ ਵੱਧਦੀ ਹੈ, ਬਾਰਿਸ਼ਾਂ ਦਾ ਪੈਟਰਨ ਖਰਾਬ ਹੁੰਦਾ ਜਦੋਂ ਇਹਨਾਂ ਦੇ ਉੱਤੇ ਮਾਈਨਿੰਗ ਹੁੰਦੀ ਹੈ ਜਾਂ ਇਹਨਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ। ਤਾਂ ਦਿੱਲੀ ਦੀ ਜ਼ਹਿਰੀਲੀ ਹਵਾ ਇਸੇ ਲਈ ਜ਼ਿਆਦਾ ਬਣ ਰਹੀ ਹੈ ਕਿਉਂਕਿ ਅਰਾਵਲੀ ਦੀ ਜੋ ਨਜਾਇਜ਼ ਮਾਈਨਿੰਗ ਇਸ ਵੇਲੇ ਹੋ ਰਹੀ ਹੈ। ਤਾਂ ਜੰਗਲ ਕਾਰਬਨ ਡਾਈਆਕਸਾਈਡ ਨੂੰ ਸੋਖ ਲੈਂਦੀਆਂ ਨੇ, ਇਹ ਪਹਾੜੀਆਂ ਆਕਸੀਜਨ ਦਿੰਦੀਆਂ ਨੇ। ਜਿਹੜੇ ਦਰਖਤ ਲੱਗੇ ਹੁੰਦੇ ਨੇ, ਜਦੋਂ ਇਹ ਕੱਟ ਦਿੱਤੇ ਜਾਂਦੇ ਨੇ ਤੇ ਪ੍ਰਦੂਸ਼ਣ ਸਿੱਧਾ ਸਾਡੇ ਸਾਹਾਂ ਵਿੱਚ ਜਾਂਦਾ ਹੈ। ਤੇ ਹੁਣ ਗੱਲ ਕਰੀਏ ਸੁਪਰੀਮ ਕੋਰਟ ਕਿਉਂ ਪਿੱਛੇ ਹਟ ਗਈ। ਕੁਝ ਸਾਲ ਪਹਿਲਾਂ ਸੁਪਰੀਮ ਕੋਰਟ ਨੇ ਅਰਾਵਲੀ 'ਚ ਮਾਈਨਿੰਗ ਤੇ ਗੈਰ ਕਾਨੂੰਨੀ ਜਿਹੜੀਆਂ ਚੀਜ਼ਾਂ ਚੱਲਦੀਆਂ ਸੀ, ਉਸ ਤੇ ਸਖਤ ਰੁਖ ਅਪਣਾਇਆ ਸੀ। ਕਈ ਪ੍ਰੋਜੈਕਟ ਰੁਕਵਾਏ ਸੀ, ਪਰ ਬਾਅਦ ਵਿੱਚ ਸੂਬਾ ਸਰਕਾਰਾਂ ਨੇ ਕਾਨੂੰਨ ਦੀ ਵਿਆਖਿਆ ਬਦਲ ਦਿੱਤੀ। ਅਰਾਵਲੀ ਦੇ ਕਈ ਖੇਤਰਾਂ 'ਚ ਫੋਰੈਸਟ ਲੈਂਡ ਦੀ ਸ਼੍ਰੇਣੀ ਬਾਹਰ ਕਰ ਦਿੱਤੀ ਗਈ। ਨੋਟੀਫਿਕੇਸ਼ਨਾਂ ਵਿੱਚ ਖੇਡ ਕਰਕੇ ਕਿਹਾ ਗਿਆ ਕਿ ਇਹ ਜੰਗਲ ਨਹੀਂ, ਸਗੋਂ ਰੈਵਨਿਊ ਲੈਂਡ ਹੈ ਤੇ ਇੱਥੇ ਵਿਕਾਸ ਕੀਤਾ ਜਾ ਸਕਦਾ ਹੈ। ਵਿਕਾਸ ਦੇ ਨਾਂ ਤੇ ਪਹਾੜ ਕੱਟੇ ਗਏ। ਸੁਪਰੀਮ ਕੋਰਟ ਨੇ ਵੀ ਕਈ ਮਾਮਲਿਆਂ ਵਿੱਚ ਰਾਜ ਸਰਕਾਰਾਂ ਦੀਆਂ ਰਿਪੋਰਟਾਂ ਤੇ ਭਰੋਸਾ ਕਰਦੇ ਹੋਏ ਸਿੱਧੀ ਦਖਲਅੰਦਾਜ਼ੀ ਘੱਟ ਕਰ ਦਿੱਤੀ। ਨਤੀਜਾ ਇਹ ਨਿਕਲਿਆ ਕਿ ਅਰਾਵਲੀ ਅੱਜ ਕਾਗਜ਼ਾਂ ਵਿੱਚ ਤਾਂ ਸੁਰੱਖਿਅਤ ਹੈ, ਪਰ ਜ਼ਮੀਨ ਤੇ ਤਬਾਹੀ ਜਾਰੀ ਹੈ। ਹੁਣ ਸਵਾਲ ਇਹ ਨਹੀਂ ਹੈ ਕਿ ਅਸੀਂ ਅਰਾਵਲੀ ਤੇ ਰੀਲ ਬਣਾਈਏ ਜਾਂ ਨਾ ਸਵਾਲ ਕਰੀਏ। ਇਹ ਹੈ ਕਿ ਸਵਾਲ ਰੀਲ ਬਣਾਉਂਦੇ ਹੋਏ ਲੋਕਾਂ ਨੂੰ ਇਹ ਸਮਝਾ ਰਹੇ ਹਾਂ ਕਿ ਭਾਈ, ਇਹ ਪਹਾੜ ਸਾਡੇ ਲਈ ਕਿਉਂ ਜ਼ਰੂਰੀ ਨੇ। ਜੇ ਅੱਜ ਅਸੀਂ ਚੁੱਪ ਰਹੇ ਤਾਂ ਕੱਲ ਸਾਡੇ ਬੱਚੇ ਸਿਰਫ ਤਸਵੀਰਾਂ 'ਚ ਹੀ ਅਰਾਵਲੀ ਪਹਾੜ ਦੇਖ ਸਕਣਗੇ। ਅਰਾਵਲੀ ਨੂੰ ਬਚਾਉਣਾ ਹੈ ਤਾਂ ਇੱਕ ਸਰਕਾਰ ਜਾਂ ਅਦਾਲਤ ਦੀ ਜ਼ਿੰਮੇਵਾਰੀ ਨਹੀਂ ਹੈ, ਸਗੋਂ ਸਾਡੀ ਸਾਂਝੀ ਜ਼ਿੰਮੇਵਾਰੀ ਵੀ ਹੈ। ਸਵਾਲ ਪੁੱਛੇ ਜਾਣ ਇਹਨਾਂ ਨੂੰ, ਇਹਨਾਂ ਤੇ ਕੰਸਰਨ ਰੱਖਿਆ ਜਾਵੇ ਕਿ ਪਹਾੜ ਕਿਉਂ ਕੱਟੇ ਜਾ ਰਹੇ ਨੇ, ਫਾਇਦੇ ਲਈ ਜੰਗਲ ਖਤਮ ਕੀਤੇ ਜਾ ਰਹੇ ਨੇ, ਕਿਉਂ ਸਿਰਫ ਸੋਸ਼ਲ ਮੀਡੀਆ ਤੱਕ ਹੀ ਇਹ ਜਿਹੜੀਆਂ ਮੂਵਮੈਂਟਸ ਨੇ ਜਾਂ ਮੁੱਦੇ ਨੇ ਉੱਥੋਂ ਤੱਕ ਰਹਿ ਕੇ ਸੀਮਿਤ ਹੋ ਜਾਂਦੇ ਨੇ। ਤਾਂ ਅਰਾਵਲੀ ਦੇ ਪਹਾੜੀਆਂ ਤੇ ਜੇਕਰ ਤੁਸੀਂ ਜਾਓ, ਪਹਾੜੀਆਂ ਤੇ ਤਸਵੀਰ ਵੀ ਖਿੱਚੋ ਤੇ ਨਾਲ ਇਹ ਗੱਲਾਂ ਲੋਕਾਂ ਤੱਕ ਪਹੁੰਚਾਓ ਕਿ ਮੌਜੂਦਾ ਸਥਿਤੀ ਦੇ ਵਿੱਚ ਇਹ ਅਰਾਵਲੀ ਪਹਾੜੀਆਂ ਕਦੋਂ ਤੋਂ ਨੇ, ਸਾਡੀ ਜ਼ਿੰਦਗੀ ਦੇ ਵਿੱਚ ਇਹ ਕਿਵੇਂ ਬਦਲਾਅ ਲਿਆਉਂਦੀਆਂ ਨੇ। ਤੇ ਅਪੀਲ ਤੁਹਾਨੂੰ ਇਹ ਹੈ ਕਿ ਗੱਲ ਨਾਲ ਸਹਿਮਤ ਹੋ ਤਾਂ ਚੈਨਲ ਨੂੰ ਭਾਈ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।